ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਗੁੰਮਨ ਕਲਾਂ ਦੀ ਪੁਲਿਸ ਵੱਲੋਂ ਇਲਾਕੇ 'ਚੋਂ ਗੁਜ਼ਰਦੀ ਅਪਰਵਾਰੀ ਦੁਆਬ ਨਹਿਰ ਦੀ ਪਟੜੀ ਕਿਨਾਰੇ ਝਾੜੀਆਂ ਵਿੱਚੋਂ ਇੱਕ ਨੌਜਵਾਨ ਦੀ ਭੇਤਭਰੇ ਹਾਲਾਤਾਂ ਵਿੱਚ ਲਾਸ਼ ਬਰਾਮਦ ਕੀਤੀ ਗਈ ਹੈ ਤੇ ਦੱਸ ਦਈਏ, ਉਕਤ ਨੌਜਵਾਨ ਦੀ ਪਹਿਚਾਣ ਸਤਬੀਰ ਸਿੰਘ, 35 ਸਾਲ, ਪੁੱਤਰ ਗੁਰਨਿੰਦਰ ਸਿੰਘ, ਵਾਸੀ ਪਿੰਡ ਕੋਟਲੀ ਸੂਰਤ ਮੱਲੀ ਵਜੋਂ ਹੋਈ ਹੈ, ਜੋ ਕਿ ਜੇਸੀਬੀ ਆਪਰੇਟਰ ਸੀ। ਤੇ ਮ੍ਰਿਤਕ ਨੌਜਵਾਨ ਦੇ ਪਿਤਾ ਗੁਰਨਿੰਦਰ ਸਿੰਘ ਨੇ ਦੱਸਿਆ ਕਿ ਮੇਰਾ ਪੁੱਤਰ ਸਤਬੀਰ ਸਿੰਘ ਜੇਸੀਬੀ ਮਸ਼ੀਨ ਆਪਰੇਟਰ ਦਾ ਕੰਮ ਕਰਦਾ ਸੀ ਤੇ ਰੋਜ਼ਾਨਾ ਦੀ ਤਰ੍ਹਾਂ ਉਹ ਐਤਵਾਰ ਨੂੰ ਪਿੰਡ ਵਿਰਕ ਜੇਸੀਬੀ ਮਸ਼ੀਨ ਚਲਾਉਣ ਦੇ ਲਈ ਆਇਆ ਹੋਇਆ ਸੀ, ਪਰੰਤੂ ਰਾਤ ਨੂੰ ਉਹ ਆਪਣੇ ਘਰ ਨਹੀਂ ਪਹੁੰਚਾ। ਤੇ ਉਸਨੇ ਦੱਸਿਆ ਕਿ ਪੁੱਤਰ ਦੇ ਘਰ ਨਾ ਆਉਣ ਤੇ ਉਸ ਦੀ ਭਾਲ ਕਰਦੇ ਹੋਏ ਅੱਜ ਜਦੋਂ ਅਸੀਂ ਪਿੰਡ ਵਿਰਕ ਆਏ ਹਾਂ ਤਾਂ ਉੱਥੋਂ ਪਤਾ ਲੱਗਿਆ ਕਿ ਸਤਬੀਰ ਸਿੰਘ ਰਾਤ ਨੂੰ ਇੱਥੋਂ ਗਿਆ ਸੀ। ਤੇ ਉਹਨਾਂ ਦੱਸਿਆ ਕਿ ਅੱਜ ਸਤਬੀਰ ਸਿੰਘ ਸੰਬੰਧੀ ਪੁੱਛ ਪੜਤਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਪਤਾ ਲੱਗਾ ਹੈ ਕਿ ਸਤਬੀਰ ਸਿੰਘ ਮ੍ਰਿਤਕ ਹਾਲਤ ਦੇ ਵਿੱਚ ਪਿੰਡ ਬਾਗੋਵਾਣੀ ਦੇ ਨੇੜਿਓਂ ਲੰਘਦੀ ਅਪਰਵਾਰੀ ਦੁਆਬ ਨਹਿਰ ਦੇ ਕਿਨਾਰੇ ਪਿਆ ਹੋਇਆ ਤੇ ਉੱਥੇ ਹੀ ਉਹਨਾਂ ਨੇ ਸ਼ੱਕ ਜਤਾਇਆ ਕਿ ਸਤਬੀਰ ਸਿੰਘ ਦਾ ਕਤਲ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਸਤਬੀਰ ਉਹਨਾਂ ਦਾ ਇਕਲੌਤਾ ਪੁੱਤਰ ਸੀ, ਕਿਉਂਕਿ ਵੱਡੇ ਪੁੱਤਰ ਦੀ ਪਹਿਲਾਂ ਹੀ ਇੱਕ ਸੜਕ ਦੁਰਘਟਨਾ ਦੇ ਵਿੱਚ ਮੌਤ ਹੋ ਗਈ ਸੀ ਤੇ ਉਸਦੇ ਛੋਟੇ-ਛੋਟੇ ਬੱਚੇ ਵੀ ਨੇ ਅਤੇ ਪੂਰੇ ਘਰ ਦਾ ਗੁਜ਼ਾਰਾ ਹੀ ਉਸਦੇ ਸਿਰ ਤੇ ਚੱਲਦਾ ਸੀ। ਤੇ ਉਹਨਾਂ ਪੁਲਿਸ ਪ੍ਰਸ਼ਾਸਨ ਅਤੇ ਉੱਚ ਅਧਿਕਾਰੀਆਂ ਤੋਂ ਜਾਂਚ ਦੀ ਮੰਗ ਕੀਤੀ ਹੈ। ਤੇ ਇਸ ਸੰਬੰਧੀ ਥਾਣਾ ਗੁੰਮਨ ਕਲਾਂ ਦੇ ਐਸਐਚਓ ਜਗਦੀਸ਼ ਸਿੰਘ ਦੇ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਨਹਿਰ ਦੀ ਪਟੜੀ ਨੇੜਿਓਂ ਜਿਹੜਾ ਹੈ ਭੇਤਭਰੇ ਹਾਲਾਤਾਂ ਦੇ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲੀ ਹੈ, ਜਿਸ ਨੂੰ ਜਿਹੜਾ ਹੈ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ। ਤੇ ਉਹਨਾਂ ਨੇ ਕਿਹਾ ਕਿ ਅਸੀਂ ਮਾਮਲਾ ਦਰਜ ਕਰ ਲਿਆ ਹੈ ਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਰਹੇ।
ਪਿੰਡ ਹੈ ਜੀ ਕੋਟਲੀ ਸੂਰਤ ਮੱਲੀ, ਗੁਰਨਿੰਦਰ ਸਿੰਘ ਸਨ ਆਫ ਬਚਨ ਸਿੰਘ ਮੇਰਾ ਨਾਂ, ਸਤਬੀਰ ਸਿੰਘ ਮੇਰਾ ਲੜਕਾ ਸੀ। ਉਹ ਗਣੇਸ਼ ਬਿਲਡਰ ਮੋਹਾਲੀ ਵਾਲਿਆਂ ਦੀ ਮਸ਼ੀਨ ਚਲਾਉਂਦਾ ਸੀ। ਬਾਬੇ ਘੁੰਮਣ ਵਾਲੇ ਦੇ ਲਾਗੇ ਵਿਰਕ ਪਿੰਡ ਆ, ਉੱਥੇ ਮਸ਼ੀਨ ਚਲਾਉਂਦਾ ਸੀ। ਕੱਲ੍ਹ ਉਹ ਸਵੇਰੇ 7 ਵਜੇ ਆਪਣੇ ਘਰੋਂ ਰੋਟੀ ਪਾਣੀ ਖਾ ਕੇ, ਰੋਟੀ ਆਪਣੀ ਨਾਲ ਲੈ ਕੇ ਤੇ ਉੱਥੇ ਮਸ਼ੀਨ ਤੇ ਚਲ ਗਿਆ। ਉਹਦੇ ਸੇਠ ਦਾ ਫੋਨ ਆਇਆ ਵੀ ਤੂੰ ਆਇਆ ਨਹੀਂ। ਕਹਿੰਦਾ ਮੈਂ ਘਰੋਂ ਨਿਕਲ ਆਇਆ। ਕਹਿੰਦਾ ਠੀਕ ਹੈ, ਆ ਜਾ ਸਤਬੀਰ। 8 ਵਜੇ ਉੱਥੇ ਪਹੁੰਚਿਆ ਉਹ। ਮਤਲਬ ਉਹਨਾਂ ਸਾਨੂੰ ਬਾਅਦ 'ਚ ਦੱਸਿਆ ਵੀ ਇਹ ਅਸੀਂ ਜਦੋਂ ਪੁੱਛਿਆ, ਸਾਨੂੰ ਉਹਨਾਂ ਫੋਨ ਕੀਤਾ ਵੀ ਸਤਬੀਰ ਘਰ ਆ ਗਿਆ, ਇੱਥੇ ਆਇਆ, ਚਲ ਗਿਆ ਇੱਥੋਂ। ਤੇ ਅਸੀਂ ਆਖਿਆ ਜੀ ਇੱਥੇ ਆਇਆ, ਤੁਸੀਂ ਪਤਾ ਕਰੋ। ਤੇ ਕਹਿੰਦੇ ਵੀ ਸਾਨੂੰ ਇਹ ਨਾ ਹੈਲਪਰ ਨੂੰ ਚਾਬੀ ਦੇ ਕੇ ਮਸ਼ੀਨ ਦੀ, ਕਹਿੰਦਾ ਤੂੰ ਸਾਫ਼ ਸਫਾਈ ਕਰ, ਗਰੀਸ ਕਰ ਤੇ ਮਿਸਤਰੀ ਆਉਣਾ ਤੇ ਉਹਦੀ ਸਰਵਿਸ ਹੋਣੀ ਆ ਤੇ ਮੈਨੂੰ ਫੋਨ ਕਰਦੀ, ਮੈਂ ਫਿਰ ਸਰਵਿਸ ਮਤਲਬ ਕਰਾ ਦਾਂਗੇ। ਉਹ ਮੁੜ ਕੇ ਜੀ ਫਿਰ ਉਹਨਾਂ ਨੇ ਅਸੀਂ ਪੁੱਛਿਆ ਵੀ ਸਾਡਾ ਮੁੰਡਾ ਕਿੱਥੇ ਆ? ਆਂਦੇ ਜੀ 11 ਵਜੇ ਇਹ ਟਿੱਪਰ ਵਾਲਾ ਡਰਾਈਵਰ ਆ, ਉਹਨੇ 11 ਵਜੇ ਫੋਨ ਕੀਤਾ, ਕਹਿੰਦਾ ਮੈਂ ਬਟਾਲੇ ਆ ਬਾਜ਼ਾਰ 'ਚ। ਹਾਂਜੀ, ਫਿਰ ਅਸੀਂ ਜਦੋਂ ਇੱਥੋਂ ਸਾਨੂੰ ਫਿਰ ਪਤਾ ਲੱਗਾ ਤੇ ਅਸੀਂ ਫਿਰ ਉੱਧਰ ਗਏ ਆ, ਮਤਲਬ ਗਏ ਅਸੀਂ 5 ਕੁ ਵਜੇ ਇੱਥੋਂ। ਰਿਸ਼ਤੇਦਾਰਾਂ ਸਾਰਿਆਂ ਨੂੰ ਫੋਨ ਕੀਤਾ ਤੇ ਰਿਸ਼ਤੇਦਾਰਾਂ ਕਿਸੇ ਨੇ ਨਹੀਂ ਆਖਿਆ ਵੀ ਸਾਡੇ ਕੋਲ ਆਇਆ ਵਾ, ਜਿੰਨੇ ਵੀ ਸਾਡੇ ਰਿਸ਼ਤੇਦਾਰ ਲਾਗੇ ਲੱਗੇ। ਦੂਜੇ ਨੰਬਰ ਤੇ ਉਹਦਾ ਫੋਨ ਉਦੋਂ ਬੰਦ ਹੋ ਗਿਆ। ਸਾਨੂੰ ਸਵੇਰੇ ਜਦੋਂ ਗਿਆ, ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ ਉਹਦੇ ਨਾਲ। ਜਦੋਂ ਫੋਨ ਬੰਦ ਹੋ ਗਿਆ, ਸਾਨੂੰ ਹੋਰ ਸ਼ੱਕ ਪੈ ਗਿਆ ਵੀ ਉਹ ਫੋਨ ਬੰਦ ਹੋ ਗਿਆ, ਕਿਉਂ ਨਹੀਂ, ਉਹ ਕਿੱਥੇ ਚਲ ਗਿਆ। ਫਿਰ ਆਪਾਂ ਉੱਥੇ ਗਏ ਆ।
ਇਸ ਟਾਈਮ 6 ਵਜੇ, ਤੇ ਉਹਨਾਂ ਨੂੰ ਪੁੱਛਿਆ ਤੇ ਉਹਨਾਂ ਸਾਨੂੰ ਇਹ ਗੱਲ ਕਹੀ ਵੀ ਆਹ ਗੱਲ ਹੀ ਸਵੇਰੇ ਆਇਆ ਸੀ, ਉਹ ਗੱਲ ਕਹੀ, ਆਇਆ ਸੀ ਤੇ ਉਹ ਚਲ ਗਿਆ। ਤੇ ਵੇਖੋ ਜੀ, ਉਹ ਘਰੋਂ ਰੋਟੀ ਲੈ ਕੇ ਗਿਆ, ਮਸ਼ੀਨ ਚਲਾਉਣ ਗਿਆ, ਕੰਮ ਕਰਨ ਗਿਆ, ਉੱਥੇ ਉਹਨੇ ਕੰਮ ਕਰਨਾ, ਉਹਨੇ ਘਰ ਵਾਪਸ ਕੀ ਕਰਨ ਆਉਣਾ ਸੀ? ਸਾਰਾ ਉਹ ਨਾ ਲੁਕਣ ਮਚਾਈ ਖੇਡਦੇ ਸੀ, ਆਲੇ ਟਾਲੇ ਗੱਲ ਪਾਉਂਦੀ, ਸਾਰੀ ਗੱਲ ਦਾ ਉਹਨਾਂ ਨੂੰ ਪਤਾ ਹੈ। ਮਸ਼ੀਨ ਵਾਲੇ ਜਿਹਨਾਂ ਦੀ ਮਸ਼ੀਨ ਚਲਾਉਂਦਾ ਸੀ, ਉਹਨਾਂ ਦੀ ਗੱਲ ਹੈ। ਸੇਠ ਨਾਲ ਤਿੰਨ ਚਾਰ ਵਾਰੀ ਗੱਲ ਹੋਈ ਜਾਂਦੀ ਸੀ। ਫਿਰ ਅੱਜ ਜਦੋਂ SHO ਨੇ ਉਹਨਾਂ ਨੂੰ ਸੱਦਿਆ, ਟਿੱਪਰ ਵਾਲੇ ਡਰਾਈਵਰਾਂ ਨੂੰ, ਤੇ ਉਹਨਾਂ ਕਿਹਾ ਵੀ ਜਦੋਂ ਸਾਨੂੰ ਡੈੱਡ ਬੋਡੀ ਲਾਸ਼ ਲੱਭੀ ਆ ਉੱਥੋਂ, ਅਸੀਂ ਸਾਡੇ ਬੰਦੇ ਗਏ, ਸਾਡੇ ਰਿਸ਼ਤੇਦਾਰ ਗਏ ਤੇ ਉਹ ਉਹਨਾਂ ਨੂੰ ਨਾਲ ਲਿਆ। ਪਹਿਲੋਂ ਮਸ਼ੀਨ ਦੇ ਲਾਗੇ ਲਾਗੇ ਵੇਖਿਆ, ਫਿਰ ਉਹਨਾਂ ਨੂੰ ਨਾਲ ਲੈ ਕੇ ਜਦੋਂ ਉਹ ਉਹਨਾਂ ਨੂੰ ਪੁੱਛਿਆ ਵੀ ਕਿੱਧਰ ਨੂੰ ਗਿਆ ਸੀ ਤੁਹਾਡੇ ਨਾਲ, ਕਿੱਥੇ ਗਏ ਹੋ? ਤੇ ਉਹ ਫਿਰ ਅੱਜ ਉਹਨਾਂ ਬਿਆਨ ਦਿੱਤੇ, ਉਹ ਸਾਡੇ ਰਿਸ਼ਤੇਦਾਰਾਂ ਨੂੰ ਕਿਹਾ ਉਹਨਾਂ ਵੀ ਸਾਡੇ ਨਾਲ ਮਤਲਬ ਇੱਧਰ ਨੂੰ ਅਸੀਂ ਗਏ ਹਾਂ, ਅਸੀਂ ਬਾਂਗੋਵਾਲੀ ਨੂੰ ਗਏ ਹਾਂ, ਅਸੀਂ ਨਹਿਰ ਨੂੰ ਗਏ ਹਾਂ, ਇੱਧਰ ਬੰਦੇ ਅੱਗੇ ਵੀ ਮਰੇ ਸੀ। ਤੇ ਉਹ ਹੌਲੀ ਹੌਲੀ ਉਸ ਟਿਕਾਣੇ ਤੇ ਪਹੁੰਚ ਗਏ ਜਿੱਥੇ ਉਹਦੀ ਲਾਸ਼ ਸੀ। ਪਤਾ ਨਹੀਂ ਕਿੱਦਾਂ ਮਾਰਿਆ ਉਹਨਾਂ, ਮੋਟਰਸਾਈਕਲ ਲਾਗੇ ਖਿਲਾਰਿਆ, ਚਾਬੀ ਜੇ ਉਹ ਜਦੋਂ ਉੱਤੇ ਮਾਰ ਕੇ ਤੇ ਉਹਦੀ ਧੂ ਕੇ ਲਾਸ਼ ਤੇ ਨਾ ਥੱਲੇ ਕਰਤੀ ਖੱਡਿਆਂ 'ਚ, ਝਾੜੀਆਂ 'ਚ, ਵੀ ਲੱਭੇ ਨਾ। ਤੇ ਚਾਬੀ ਇਹਦੇ ਹੱਥ ਦੇ ਲਾਗੇ ਮੋਟਰਸਾਈਕਲ ਬੁਲਟ ਦੀ ਰੱਖੀ ਹੈ ਤੇ ਮੋਬਾਈਲ ਜਿਹੜਾ ਉਹ ਇਹਦਾ ਲੈ ਗਏ ਆ। ਬੜੀ ਉਹ 'ਚ ਕੁਝ ਪੈਸੇ ਉਹਨਾਂ ਕੱਢ ਲਏ, ਕੁਝ ਉਹਨਾਂ ਰਹਿ ਗਏ। ਮਤਲਬ ਪੁਲਿਸ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਆ ਕਿ ਸਾਡਾ ਲੜਕਾ ਸੀ, ਅਸੀਂ ਉਹਦੇ ਸਹਾਰੇ ਜੀਂਦੇ ਹਾਂ। ਮੈਂ ਬੁੱਢਾ ਬੰਦਾ, ਮੇਰਾ ਪੋਤਰਾ ਛੋਟਾ ਜਿਹਾ, ਪੋਤਰੀ ਛੋਟੀ ਆ, ਇੱਕ ਲੜਕਾ ਮੇਰਾ ਪਹਿਲੋਂ ਇੱਦਾਂ ਐਕਸੀਡੈਂਟ ਨਾਲ ਪੂਰਾ ਗਏ ਤੇ ਸਾਡਾ ਤੇ ਕੋਈ ਸਾਨੂੰ ਰੋਟੀ ਖਵਾਉਣ ਵਾਲਾ ਵੀ ਨਹੀਂ ਰਿਹਾ। ਹਾਂਜੀ, ਉਹ ਸਾਨੂੰ ਕਮਾਈ ਕਰਦਾ ਸੀ ਤੇ ਰੋਟੀ ਮਤਲਬ ਖਵਾਉਂਦਾ ਸੀ ਤੇ ਸਾਨੂੰ ਮਤਲਬ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਆ। ਲਾਸ਼ ਸਾਡੀ ਪੋਸਟਮਾਰਟਮ ਵਾਸਤੇ ਚਲ ਗਈ ਆ। ਮੈਂ ਪੋਸਟਮਾਰਟਮ ਨਹੀਂ ਹਾਂ ਕਰਾਉਣਾ ਚਾਹੁੰਦਾ, ਮੈਂ ਇਸ ਕਰਕੇ ਪੋਸਟਮਾਰਟਮ ਕਰਾਇਆ ਵੀ FIR ਦਰਜ ਨਹੀਂ ਹੋਣੀ, ਪਰਚਾ ਨਹੀਂ ਹੋਣਾ ਉਹਨਾਂ ਤੇ। ਇਸੇ ਕਰਕੇ ਪੋਸਟਮਾਰਟਮ ਕਰਾ ਕੇ ਤੇ ਉਹਨਾਂ ਦੇ ਮਤਲਬ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਸਾਨੂੰ ਪੰਜਾਬ ਸਰਕਾਰ ਵੱਲੋਂ ਕੋਈ ਨਾ ਕੋਈ ਜੋ ਸਹੂਲਤ ਦੇ ਸਕਦੀ ਆ, ਸਾਡੇ ਬੱਚੇ ਆ ਛੋਟੇ ਛੋਟੇ, ਉਹਨਾਂ ਨੂੰ ਦੇਣੀ ਚਾਹੀਦੀ। ਹਾਂਜੀ, ਹਾਂਜੀ।